ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ
ਡਰਾਈਵਰਾਂ ਦੀ ਵੀ ਕੀ ਗਲਤੀ ਹੈ, ਦੱਸੋ ਤੁਸੀਂ?
ਅਸੀਂ ਡਾਕਟਰਾਂ ਦੀ ਗਲਤੀ ਹੋਈ ਨੇ ਕਰਨਾ।
ਅਸੀਂ ਵੀ ਤੁਹਾਡੇ ਖਾਤਰ ਫਿਰਦੇ ਹੋ ਰਹੇ।
ਸਾਡੇ ਖਾਤਰ ਕੋਈ ਨਹੀਂ ਫਿਰਦਾ ਹੈਗਾ, ਤੁਸੀਂ ਆਪਣੀ
ਅਸੀਂ ਭਰਾਵਾ ਤੁਸੀਂ ਮਾੜੇ ਦੱਸੋ ਤਾਂ ਸਹੀ ਵੀ ਆਹ ਗੱਲ ਹੋਣੀ ਹੈ।
ਸਾਰਾ ਮੋਬਾਈਲ ਤੇ ਕੋਈ ਨਹੀਂ। ਤੁਸੀਂ ਡੀਸੀ ਹੈੱਡਕੁਆਟਰ ਚੱਲ ਜਾਓ, ਚੰਡੀਗੜ੍ਹ ਚੱਲ ਜਾਓ, ਉੱਥੇ ਰੋਕੋ ਜਾ ਕੇ ਜੋ ਮਰਜ਼ੀ ਹਨਾ, ਆਮ ਲੋਕਾਂ ਥੋੜਾ ਤੁਸੀਂ ਤੰਗ ਕਰੀ ਜਾਂਦੇ ਹੋ।
ਡੀਸੀ ਉਰੀ ਆ ਜਾਊਗਾ।
ਮੈਂ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇਹ ਸਾਰੇ ਇਲਾਕੇ ਨੂੰ ਆਪਣੇ ਨੂੰ ਪਤਾ ਇਹ ਆਪਣੇ ਪਿਛਲੇ ਹਫਤੇ ਵੀ ਅਸੀਂ ਧਰਨਾ ਲਾਇਆ ਸੀ ਕਿ ਜਿਹੜਾ ਨਹਿਰ ਨੂੰ ਪੱਕਾ ਕਰਨ ਦਾ ਪ੍ਰੋਸੈਸ ਚੱਲ ਰਿਹਾ, ਉਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਆਪਣੇ ਨਹਿਰ ਮਹਿਕਮੇ ਦੇ ਚੀਫ ਸਾਹਿਬ ਤੇ ਐਕਸੀਅਨ ਸਾਹਿਬ ਤੇ ਬਾਕੀ ਆਪਣੇ ਸਮਰਾਲਾ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਤੈਅ ਕਰ ਲਿਆ ਗਿਆ ਸੀਗਾ ਵੀ ਜਿੰਨੇ ਆਪਣੇ ਪੁਲ ਨੇ ਉਹਨਾਂ ਦੇ ਨਾਲ ਹੀ ਪੰਜਾਹ ਪੰਜਾਹ ਮੀਟਰ ਜਾਂ ਵੀਹ ਮੀਟਰ ਜਿੰਨੀ ਵੀ ਜਗ੍ਹਾ ਪੱਕੀ ਕੀਤੀ ਜਾਊਗੀ, ਹੋਰ ਕਿਤੇ ਪੱਕੀ ਨਹੀਂ ਕੀਤੀ ਜਾਊਗੀ। ਜੇ ਮਿੱਟੀ ਜਿਹੜੀ ਵਿੱਚੋਂ ਨਹਿਰ ਦੇ ਕੱਢਣੀ ਆ, ਚੌੜੀ ਕਰਨੀ ਆ ਪੰਜ ਸੱਤ ਫੁੱਟ, ਉਹ ਚੱਕ ਕੇ ਕੰਢੇ ਦੇ ਉੱਤੇ ਲਾਈ ਜਾਊਗੀ। ਪਰ ਉਹ ਤੋਂ ਬਿਨਾਂ ਪਰਸੋਂ ਨੂੰ ਜਦ ਸਾਨੂੰ ਲੋਕਾਂ ਤੋਂ ਪਤਾ ਲੱਗਣ ਲੱਗਿਆ ਬਈ ਇਹ ਟਿੱਪਰ ਭਰ ਭਰ ਕੇ ਤੇ ਟਰਾਲੀਆਂ ਭਰ ਭਰ ਕੇ ਇਹ ਆਪਣੀ ਵੇਚ ਰਹੇ ਨੇ, ਤਾਂ ਮੈਂ ਮੌਕੇ ਦੇ ਉੱਤੇ ਸੱਤ ਵਜੇ ਅਸੀਂ ਉੱਥੇ ਪਹੁੰਚੇ ਆ ਲੋਕੇਸ਼ਨ ਦੇ ਉੱਤੇ, ਤਾਂ ਦੇਖਿਆ ਸਾਨੂੰ ਦੇਖ ਕੇ ਇਹਨਾਂ ਨੇ ਟਿੱਪਰ ਵੀ ਪਰੇ ਲੈ ਗਏ ਤੇ ਟਰਾਲੀਆਂ ਵੀ ਭਜਾ ਕੇ ਲੈ ਗਏ। ਤੇ ਫਿਰ ਅਸੀਂ ਪੁਲਿਸ ਨੂੰ ਆਪਣਾ ਸੂਚਿਤ ਕੀਤਾ, ਐਸਐਚਓ ਸਮਰਾਲਾ ਆਏ। ਜਿਹੜੀ ਆ ਜਿੰਨੇ ਆਪਣੇ ਪੁਰਾਤਨ ਦਰਖਤ ਨੇ ਘੱਟੋ ਘੱਟ ਇਹ ਸੱਤਰ ਸਾਲ ਪੁਰਾਣੇ ਨੇ ਮੇਰੇ ਹਿਸਾਬ ਨਾਲ, ਸੱਤਰ ਅੱਸੀ ਸਾਲ ਉਹਨਾਂ ਦੇ। ਇਹਨਾਂ ਨੇ ਥੱਲੇ ਜਿਹੜੀ ਆਪਣੀ ਮੇਨ ਰੋਡ ਆ ਇਹਦੇ ਨਾਲ ਤੱਕ ਇਹਨਾਂ ਨੇ ਜਿਹੜੀ ਆਪਣੀ ਇੱਕ ਸੇਫਟੀ ਆਪਣੀ ਤਾਰ ਲਾਈ ਹੁੰਦੀ ਹੈ ਸੇਫਟੀ ਦੇ ਲਈ ਵੀ ਉਹ ਗੱਡੀ ਪਾਣੀ 'ਚ ਨਾ ਚਲੇ ਜਾਵੇ, ਉਹ ਵੀ ਪੱਟ ਕੇ ਸਿੱਟਤੀ ਆ। ਇਹਨਾਂ ਨੇ ਨਜਾਇਜ਼ ਮਾਈਨਿੰਗ ਕਰੀ ਆ। ਜਿਹੜੇ ਅਧਿਕਾਰੀਆਂ ਨੇ ਮਾਈਨਿੰਗ ਕਰੀ ਆ, ਚਾਹੇ ਉਹ ਐਸਡੀਓ 'ਚ ਸ਼ਾਮਲ ਆ, ਚਾਹੇ ਜਈ ਆ, ਚਾਹੇ ਆਪਣਾ ਜਿਹੜੇ ਠੇਕੇਦਾਰ ਆ ਜਿਹਦਾ ਠੇਕਾ ਵਾ, ਅਸੀਂ ਇਹਨਾਂ ਦੇ ਉੱਤੇ ਪਰਚੇ ਦੀ ਮੰਗ ਕਰਦੇ ਆ। ਉਹਨਾਂ ਤੇ ਇੱਕ ਅਸੀਂ ਆਪਣਾ ਇਹ ਧਰਨਾ ਬਿਲਕੁਲ ਨਹੀਂ ਚੱਕਣਾ ਜਿੰਨਾ ਚਿਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤੇ ਅਸੀਂ ਇਹ ਨਹਿਰ ਦੇ ਵਿੱਚੋਂ ਵੀ ਜਿਹੜੇ ਦਰਖਤ ਨੇ ਖਾਸ ਕਰਕੇ ਅਸੀਂ ਦਰਖਤ ਨੂੰ ਹੱਥ ਨਹੀਂ ਲਾਉਣ ਦੇਣਾ। ਜੇ ਦਰਖਤਾਂ ਨੂੰ ਇਹਨਾਂ ਨੇ ਛੇੜਛਾੜ ਕੀਤੀ, ਅਸੀਂ ਨਹਿਰ ਦਾ ਕੰਮ ਨਹੀਂ ਚੱਲਣ ਦੇਣਾ।
ਹਾਂਜੀ, ਮਨਜੀਤ ਸਿੰਘ ਢੀਂਡਸਾ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ। ਅੱਜ ਧਰਨਾ ਇਹ ਲਾਇਆ ਗਿਆ, ਚਾਰ ਪੰਜ ਰੋਜ਼ ਪਹਿਲਾਂ ਨਾ ਇਹ ਨਹਿਰ ਪੱਕੀ ਕਰਨ ਲੱਗੇ ਸੀ। ਉਸ ਵਿਸ਼ੇ ਦੇ ਉੱਤੇ ਪਹਿਲਾਂ ਵੀ ਇੱਥੇ ਧਰਨਾ ਲੱਗਿਆ ਦੋ ਦਿਨ। ਪ੍ਰਸ਼ਾਸਨ ਨਾਲ ਬਹਿ ਕੇ ਐਸਡੀਐਮ ਸਾਹਿਬ ਸੀ, ਇਹਨਾਂ ਨੇ ਇਹਨਾਂ ਦਾ ਚੀਫ ਨਹਿਰੀ ਮਹਿਕਮੇ ਦੇ ਬੁਲਾ ਕੇ ਸਾਰੇ ਅਫਸਰ ਸਾਡਾ, ਅਸੀਂ ਉਹਨਾਂ ਨੂੰ ਲਿਖਤੀ ਮੰਗਾਂ ਦੇਤੀਆਂ, ਉਹਨਾਂ ਨੇ ਸਾਡੀਆਂ ਉਹਨਾਂ ਮੰਨ ਲਈਆਂ। ਮੰਨ ਕੇ ਜੋ ਹੋਇਆ ਵੀ ਇੱਕ ਤਾਂ ਇਹ ਨਹਿਰ ਪੱਕੀ ਨਹੀਂ ਹੋਊਗੀ, ਸੱਠ ਸੱਠ ਫੁੱਟ ਇਹਦੇ ਕੋਲ ਝੰਡਿਆਂ ਵਾਲਾ ਸੈਫਨ ਕੋਲ ਹੋਊਗਾ, ਕੁਛ ਆਹ ਪੁਲ ਨੇ ਜਿਹੜੇ ਇਹਨਾਂ ਦੇ ਆਲਾ ਦੁਆਲਾ ਥੋੜਾ ਥੋੜਾ ਪੱਕਾ ਹੋਊਗਾ, ਵੀ ਇੱਕ ਮਿੱਟੀ ਨਹੀਂ ਚੱਕ ਕੇ ਕਿਤੇ ਲਿਜਾਈ ਜਾਊਗੀ, ਦਰਖਤ ਵੀ ਅਣਸਰਦੇ ਨੂੰ ਕੋਈ ਕੱਟਿਆ ਜਾਊਗਾ। ਪਰ ਹੁਣ ਇਹਨਾਂ ਨੇ ਉਹ ਫੈਸਲੇ ਦੀਆਂ ਧੱਜੀਆਂ ਉਡਾਤੀਆਂ। ਰਾਤ ਨੂੰ ਸੈਂਕੜੇ ਟਿੱਪਰ ਭਰ ਭਰ ਟਰਾਲੀਆਂ ਕੱਢ ਕੱਢ ਮਿੱਟੀ ਦੀਆਂ ਲਿਜਾ ਰਹੇ ਨੇ, ਦਰਖਤ ਪੱਟ ਕੇ
ਵਿੱਚੇ ਦੇਈ ਜਾਂਦੇ ਨੇ, ਉਹ ਛੋਟੇ ਮੋਟੇ ਨੇ, ਉਹ ਥੱਲੇ ਨਾਲ ਹੀ ਲਾਉਣ ਲੱਗ ਗਏ। ਹੁਣ ਕੱਲ ਦੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਫੇਰ ਉੱਠ ਖੜੇ, ਯੂਨੀਅਨ ਆ ਗਈਆਂ ਇੱਥੇ, ਅ, ਲੋਕ ਵਿਰੋਧ ਕਰਦੇ ਨੇ। ਉਹਨਾਂ ਨੇ ਕੱਲ ਸਾਰਾ ਦਿਨ ਦੇ ਵਿੱਚ ਉਹ ਸਾਈਡਾਂ ਤੇ ਨਾਲ ਹੀ ਦਰਖਤ ਵਿੱਚੇ ਦੱਬ ਤੇ ਤਾਂ ਕਿ ਉਹ ਪਤਾ ਨਾ ਲੱਗ ਸਕੇ। ਇਸ ਰੋਸ ਦੇ ਵਿੱਚ ਲੋਕਾਂ ਨੂੰ ਹੁਣ ਵਿਰੋਧ ਦੇ ਵਿੱਚ ਦੁਬਾਰਾ ਆਏ ਨੇ ਵੀ ਪ੍ਰਸ਼ਾਸਨ ਆਪਣੇ ਕੀਤੇ ਵਾਅਦੇ ਤੇ ਖੜਿਆ ਨਹੀਂ। ਉਹਨਾਂ ਨੂੰ ਅਸੀਂ ਪਰਸੋਂ ਦਾ ਮੈਸੇਜ ਪਾਇਆ, ਕਿਸੇ ਨੇ ਸੁਣੀ ਨਹੀਂ, ਇਸ ਲਈ ਹੁਣ ਸਾਨੂੰ ਰੋਡ ਜਾਮ ਕਰਨਾ ਪਿਆ।
ਕਿੰਨੇ ਟਾਈਮ ਤੱਕ ਬੰਦ ਰਹੂਗਾ ਜੀ?
ਟਾਈਮ ਤਾਂ ਹੁਣ ਜਿੰਨਾ ਚਿਰ ਕੋਈ ਪ੍ਰਸ਼ਾਸਨ ਆ ਕੇ ਗੱਲ ਨਹੀਂ ਕਰਦਾ, ਇਹਦਾ ਕੋਈ ਪੱਕਾ ਹੱਲ ਨਹੀਂ ਹੁੰਦਾ, ਉਸ ਟਾਈਮ ਤੇ ਹੀ ਬੰਦੇ ਰਹੂਗਾ ਇਹ ਜੀ। ਮੈਂ ਕਹਾਂ ਇਹ ਚਾਹੁੰਦੇ ਹੀ ਨਹੀਂ। ਅਸੀਂ ਲੋਕਾਂ ਤੋਂ ਵੀ ਮਾਫੀ ਮੰਗਦੇ ਹਾਂ ਜਿਹੜੇ ਕਹਿੰਦੇ ਰਸਤਾ ਬੰਦ ਕਰਦੇ ਨੇ, ਮਜਬੂਰੀ ਨੂੰ ਬੰਦ ਕਰਨਾ ਪਿਆ। ਅਸੀਂ ਮਾਫੀ ਮੰਗਦੇ ਹਾਂ ਪਹਿਲਾਂ ਹੀ ਉਹਨਾਂ ਤੋਂ, ਜਾਣੀ ਕਿਸੇ ਨੇ ਕਿਤੇ ਜ਼ਰੂਰੀ ਕੰਮ ਵੀ ਜਾਣਾ ਹੁੰਦਾ, ਇਸ ਲਈ ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ।
ਦੇਖੋ, ਬਿਲਕੁਲ ਪਰਸੋਂ ਆਪਣੀ ਕਿਸਾਨ ਜਥੇਬੰਦੀਆਂ ਦਾ ਸਹਿਮਤੀ ਬਣੀ ਸੀ ਵੀ ਜਿਹੜੇ ਨਹਿਰ ਦੀ ਆਪਾਂ ਚੌੜੀ ਕਰਾਂਗੇ, ਥਲਾ ਪੱਕਾ ਨਹੀਂ ਕਰਾਂਗੇ, ਸਾਈਡਾਂ ਸਾਈਡਾਂ ਉੱਥੇ ਪੱਕੀਆਂ ਕਰਾਂਗੇ ਜਿੱਥੇ ਬਹੁਤ ਲੋੜ ਹੈਗੀ ਹੈ। ਉਹ ਏਰੀਆ ਇਹਨਾਂ ਨੂੰ ਦੱਸ ਦਿੱਤਾ ਗਿਆ ਸੀਗਾ। ਪਰ ਕੱਲ ਕਿਸਾਨ ਜਥੇਬੰਦੀਆਂ ਵੱਲੋਂ ਤੇ ਪਰਸੋਂ ਸੋਰੀ ਧਿਆਨ ਚ ਲਿਆਂਦਾ ਗਿਆ ਵੇ ਵੀ ਉਸ ਤੋਂ ਬਾਅਦ ਖਲਾਈ ਜਿਹੜੀ ਇਹਨਾਂ ਨੇ ਕੀਤੀ ਉਹ ਇੰਨੀ ਕੁ ਜ਼ਿਆਦਾ ਕਰ ਦਿੱਤੀ ਜਿਹਨਾਂ ਕੁਝ ਰੁੱਖਾਂ ਨੂੰ ਵੀ ਨੁਕਸਾਨ ਹੋ ਗਿਆ ਵੇ, ਤੇ ਕਿਸਾਨ ਜਥੇਬੰਦੀਆਂ ਦੇ ਕਹਿਣਾ ਵੀ ਮਿੱਟੀ ਵੇਚੀ ਗਈ ਹੈ। ਨੋ ਡਾਊਟ ਜਿਹੜੀ ਖਲਾਈ ਹੈ ਜ਼ਿਆਦਾ ਹੋਈ ਹੈ, ਨਜ਼ਰ ਮੌਕੇ ਤੇ ਵੇਖ ਕੇ ਆਂਦਾ, ਜਿਹੜੀ ਵੀਡੀਓ ਮੈਂ ਵੀ ਵੇਖੀ ਉਹਦੇ ਚ ਵੀ ਨਜ਼ਰ ਆਂਦਾ। ਇਸੇ ਸਦਕਾ ਮਾਨਯੋਗ ਡੀਸੀ ਸਾਹਿਬ ਵੱਲੋਂ ਓਨਰੇਬਲ ਸੈਕਟਰੀ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਵੀ ਜਿਹੜਾ ਉੱਥੇ ਮੌਕੇ ਦਾ ਜੇਈ ਸੀ ਜਾਂ ਐਸਡੀਓ ਸੀ, ਉਹਦੀ ਅਣਗਹਿਲੀ ਹੋਈ ਹੈ, ਮੌਕੇ ਤੇ ਗੈਰਹਾਜ਼ਰ ਹੋ ਗਿਆ ਜਾਂ ਚਲਾ ਗਿਆ ਜਾਂ ਲਾਪਰਵਾਹੀ ਹੋਈ ਹੈ। ਉਹਦੇ ਘਰ ਹੀ ਜਿਹੜੇ ਦੋ, ਇੱਕ ਦਿਵਾਂਸ਼ੂ ਸ਼ਰਮਾ ਐਸਡੀਓ ਨੇ ਤੇ then Kashish junior assistant junior engineer ਹੈਗਾ, ਉਹ ਦੋਵਾਂ ਨੂੰ ਓਨਰੇਬਲ ਕ੍ਰਿਸ਼ਨ ਕੁਮਾਰ ਜੀ ਨੇ ਸਸਪੈਂਡ ਕਰ ਦਿੱਤਾ। ਸਾਡੇ ਸੈਕਟਰੀ ਸਾਹਿਬ ਨੇ ਓਨਰੇਬਲ ਉਹਨਾਂ ਵੱਲੋਂ ਮੁਅੱਤਲ ਕਰ ਦਿੱਤਾ ਗਿਆ ਹੈ ਤੇ ਉਹਨਾਂ ਤੇ ਕਾਰਵਾਈ ਹੋਏਗੀ। ਹਾਂ, ਇੱਕ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਵੇ ਵੀ ਜਿਹੜੇ ਠੇਕੇਦਾਰ ਹੈਗਾ, ਜਿਹਨੇ ਮਿੱਟੀ ਦਾ ਅਹ, ਕੱਢਣਾ ਠੇਕਾ ਲਿਆ ਸੀਗਾ, ਉਹਦੀ ਜਿਹੜੀ ਮਾਈਨਿੰਗ ਦਾ ਵੀ ਉਹਦੇ ਖਿਲਾਫ ਪਰਚਾ ਕੀਤਾ ਜਾਵੇ। ਸੋ ਅਸੀਂ ਹੁਣ ਮੇਰੀ ਕਮੇਟੀ ਦੀ ਇਲੈਕਸ਼ਨ ਹੈ ਦੋ ਵਜੇ, ਤਿੰਨ ਕੁ ਵਜੇ ਵਾਪਸ ਆ ਕੇ ਮੈਂ ਔਰ ਐਸਸੀ ਸਾਹਿਬ ਅਸੀਂ ਮੌਕਾ ਵਿਜ਼ਿਟ ਕਰਾਂਗੇ। ਜੋ ਇਹ ਰਿਪੋਰਟ ਬਣਾਉਣਗੇ, ਜੇ ਵਾਕਈ ਹੀ ਮਿੱਟੀ ਦੀ ਖਲਾਈ ਲੋੜ ਤੋਂ ਵੱਧ ਹੋ ਕੇ ਵਿਕੀ ਹੈ ਤੇ ਡੈਫੀਨਿਟਲੀ ਉਹਦੇ ਖਿਲਾਫ ਹੀ ਕਾਰਵਾਈ ਹੋਏਗੀ।
ਸਰ, ਇਹਨਾਂ ਨੇ ਕੱਲ ਹੀ ਕਹਿ ਦਿੱਤਾ ਸੀ ਕਿ ਵੀ ਜਿਹੜਾ ਵੀ ਗਿਆਰਾਂ ਵਜੇ ਜਾਮ ਕੀਤਾ ਜਾਵੇਗਾ ਵੀ ਵੀ ਸਾਢੇ ਗਿਆਰਾਂ ਵਜੇ ਵੇਟ ਕਰਕੇ ਕਰਿਆ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਕਾਫੀ ਲੇਟ ਪਹੁੰਚਿਆ।
ਬਿਲਕੁਲ। ਦੇਖੋ, ਐਸਸੀ ਸਾਹਿਬ ਨਾਲ ਅਸੀਂ ਮੀਟਿੰਗ ਕਰਕੇ ਆਏ ਹਾਂ ਵੀ ਅਸੀਂ ਮੌਕਾ ਵੀ ਵੇਖਣਾ ਸੀ, ਕੁਝ ਰਿਪੋਰਟ ਵੀ ਲੈਣੀ ਸੀਗੀ ਔਰ ਇਹ ਆਰਡਰ ਵੀ ਲੈਣੇ ਸੀ ਤੁਹਾਨੂੰ ਵਿਖਾਉਣ ਸੇ ਵਾਕਈ ਅਸੀਂ ਕਾਰਵਾਈ ਕਰ ਰਹੇ ਹਾਂ। ਸਰਕਾਰ ਦੀ ਮਨਸ਼ਾ ਸਾਫ਼ ਹੈ, ਕੋਈ ਸਾਡੀ ਗਲਤ ਮਨਸ਼ਾ ਨਹੀਂ ਹੈਗੀ। ਜੇ ਕਿਸੇ ਨੇ ਗਲਤ ਕੀਤਾ ਤਾਂ ਉਹਨੂੰ ਸਸਪੈਂਡ ਵੀ ਕੀਤਾ ਗਿਆ ਹੋਵੇ ਤੇ ਜੇ ਠੇਕੇਦਾਰ ਹੈ ਜਾਂ ਮਾਈਨਿੰਗ ਜਿਹਨੇ ਕੀਤੀ ਹੈ ਇਲੀਗਲ, ਉਹਦੇ ਖਿਲਾਫ ਵੀ ਕਾਰਵਾਈ ਹੋਏਗੀ। That's why.
Sir, ਦਰਖਤ ਵੱਢਣ ਦੀ ਗੱਲ ਕਰੀਏ ਤਾਂ ਇਹਨਾਂ ਕੋਲ ਮਨਜ਼ੂਰੀ ਹੈਗੀ ਦਰਖਤ ਵੱਢਣ ਦੀ?
ਉਹ ਦੇਖੋ ਜੀ, ਇਹ ਦੱਸਦੇ ਆ, ਐਸਸੀ ਸਾਹਿਬ ਦੱਸਦੇ ਤੁਹਾਨੂੰ।
ਤੁਹਾਡੀ ਕੋਈ ਗੱਲ ਨਹੀਂ ਹੋਈ ਇਹਦੇ ਬਾਰੇ ਇਹਨਾਂ ਨਾਲ?
ਨਹੀਂ, ਦੇਖੋ, ਜਿਹੜਾ ਜੋ ਇਹਨਾਂ ਦਾ ਕਹਿਣਾ ਵੇ, ਉੱਥੇ ਜਿਹੜਾ ਝਾੜ, ਛੋਟੀ ਝਾੜੀ ਉਹ ਵੱਢੀ ਗਈ ਹੈ, ਤੇ ਜੇ ਕੋਈ ਦਰਖਤ ਇਲੀਗਲ ਤਰੀਕੇ ਨਾਲ ਲਾਏਗਾ ਤਾਂ ਡੈਫੀਨਿਟਲੀ ਉਹੀ ਰਿਪੋਰਟ ਬਣਾ ਕੇ ਭੇਜਾਂਗੇ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਪਰ ਉਹ 'ਚ ਕਿਸਾਨ ਜਥੇਬੰਦੀਆਂ ਤਾਂ ਕਹਿ ਰਹੀਆਂ ਨੇ ਕਿ ਦਰਖਤ ਵਿੱਚੋਂ ਉਦੋਂ ਸੁੱਟ ਦਿੱਤੇ ਗਏ।
ਛੋਟੇ ਵੀਰ, ਮੈਂ ਉਹੀ ਕਹਿ ਰਿਹਾ ਨਾ, ਮੈਂ ਆ ਕੇ ਇਲੈਕਸ਼ਨ ਕਰਾ ਕੇ ਆਪੇ ਮੈਂ ਔਰ ਐਸਸੀ ਸਾਹਿਬ ਮੌਕਾ ਤੇ ਵਿਜ਼ਿਟ ਕਰਾਂਗੇ ਤੇ ਮੈਨੂੰ ਡੀ ਸਾਹਿਬ ਨੇ ਦੇ ਦਿੱਤਾ ਰਿਪੋਰਟ ਬਣਾ ਕੇ ਭੇਜੋ, ਅਸੀਂ ਅੱਜ ਰਿਪੋਰਟ ਬਣਾ ਕੇ ਭੇਜਾਂਗੇ। ਬੇਨਤੀ ਕੀਤੀ ਹੈ, ਧਰਨਾ ਚੁੱਕਦੇ ਲੋਕਾਂ ਨੂੰ ਜਿਹੜੀ ਆਵਾਜਾਈ ਚਾਲੂ ਕਰੀਏ। ਤਿੰਨ ਵਜੇ ਦੁਬਾਰਾ ਵਾਪਸ ਮੈਂ ਇੱਥੇ ਆ ਰਿਹਾ ਜੀ।
ਨਹੀਂ, ਉਹਦੇ ਨਾ ਕੁਝ ਜਗ੍ਹਾ ਦੇ ਉੱਤੇ ਕੋਈ ਮਿੱਟੀ ਪੱਟੀ ਗਈ ਹੈ, ਸਾਈਡ ਸਾਈਡ ਦੇ ਉੱਤੇ ਪੱਟੀ ਗਈ ਹੈ, ਉਹਦੇ ਉਹਦੇ ਜਿਹੜੀ ਉਹ ਅਸੀਂ ਸਮਝੌਤੇ ਦੇ ਨਾਲ ਖੜੇ ਆ ਹਮੇਸ਼ਾ, ਜਿਹੜਾ ਸਮਝੌਤਾ ਕੀਤਾ ਗਿਆ ਉਹਦੇ ਨਾਲ ਸੌ ਪਰਸੈਂਟ ਖੜਾਂਗੇ, ਇਹ ਨਹੀਂ ਹੈ। ਤੇ ਉਹਦੇ ਵਿੱਚ ਜਿਹੜੇ ਕਿੱਥੇ ਕੰਢੇ ਜਿਹੜੇ ਕੰਢੇ ਦੇ ਉੱਤੇ ਮਿੱਟੀ ਪੱਟੀ ਗਈ ਹੈ ਜਾਂ ਕੋਈ ਵੱਧ ਓਵਰ ਕਟਿੰਗ ਕਰ ਲਈ ਹੈ, ਠੀਕ ਹੈ, ਉਹ ਕੋਈ ਮਾੜੀ ਮਨਸ਼ਾ ਨਾਲ ਚਾਹੇ ਨਾ ਕੀਤੀ ਹੋਵੇ, ਪਰ ਉਹਦੇ ਤੇ ਅਸੀਂ ਐਕਸ਼ਨ ਜ਼ਰੂਰ ਲੈ ਲਿਆ ਕਿ ਵੀ ਜਿਹੜੀ ਵੀ ਉਹਨੇ ਕੋਈ ਆਪਣੀ ਕੀ ਉਹਨੂੰ ਕਹਿੰਦੇ ਆ ਅਹ, ਲਾਪਰਵਾਹੀ ਕੀਤੀ ਹੈ ਸਟਾਫ ਦੇ ਮੈਂਬਰਾਂ ਨੇ, ਉਹਨਾਂ ਦੇ ਅਸੀਂ ਐਕਸ਼ਨ ਲੈ ਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਅਹ ਠੀਕ,
ਸਰ, ਜਿਹੜੇ ਅਫਸਰ ਸਸਪੈਂਡ ਕੀਤੇ ਗਏ ਨੇ, ਕੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਸਮਝੌਤਾ ਹੋਇਆ ਹੋਇਆ, ਫਿਰ ਵੀ ਉਹਨਾਂ ਨੇ ਅਣਗਹਿਲੀ ਕੀਤੀ, ਤੁਸੀਂ ਸਸਪੈਂਡ ਕੀਤੇ?
ਉਹ ਮੇ ਵੀ ਇਹ ਵੀ ਹੋ ਸਕਦਾ ਨਾ ਵੀ ਉੱਥੇ ਨਾ ਉਹ ਰਾਤ ਦਾ ਟਾਈਮ ਸੀਗਾ, ਕਿਤੇ ਕੋਈ ਕਰਕੇ ਚਲੇ ਗਿਆ ਹੋਵੇ, ਠੀਕ ਹੈ, ਰਾਤ ਨੂੰ ਕਈ ਵਾਰੀ ਨਹੀਂ ਬੰਦਾ ਹੁੰਦਾ, ਪਰ ਉਹਨਾਂ ਨੂੰ ਜ਼ਰੂਰ
ਤੁਹਾਡੇ ਵੱਲੋਂ ਜਿਹੜੇ ਆਰਡਰ ਨੇ ਮਿੱਟੀ ਪੁੱਟਣ ਦੇ ਕਿੰਨੇ ਕਿੰਨੇ ਫੁੱਟ ਦੇ ਨੇ? ਕਿਉਂਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਉਹ ਪੱਚੀ ਪੱਚੀ ਫੁੱਟ ਤੱਕ ਜਿਹੜਾ ਰੋਡ ਦੇ ਨਾਲ ਤੱਕ ਪਹੁੰਚ ਗਏ ਨੇ।
ਸਾਡੇ ਲਈ ਨਹੀਂ, ਜਿਹੜੀ ਜਿਹੜੇ ਸਾਡੇ ਕੋਲੇ ਲਾਈਨ ਲਾਈ ਹੋਈ ਹੈ ਨਾ, ਉਹ ਉਹਦੇ ਵਿੱਚ ਸਾਡੀ ਪਾਈ ਹੋਈ ਹੈ ਐਜ਼ ਪਰ ਸੈਕਸ਼ਨ ਦੇ ਮੁਤਾਬਕ ਨਾ, ਰੋਡ ਦੇ ਨਾਲ ਨਹੀਂ ਹੁੰਦਾ, ਉਹਦੀ ਸੈਂਟਰ ਲਾਈਨ ਤੋਂ ਹੁੰਦਾ ਹੈ। ਜਿਹੜੀ ਨਹਿਰ ਦੀ ਸੈਂਟਰ ਲਾਈਨ ਹੈ ਨਾ, ਉਹਦੇ ਆਲੇ ਦੁਆਲੇ ਹੁੰਦਾ ਵੀ ਕਿੱਥੇ ਕਿੱਥੇ ਤੱਕ ਅਸੀਂ ਲੈ ਕੇ ਜਾਣੀ ਹੈ, ਦਸ ਫੁੱਟ ਤੱਕ, ਠੀਕ ਹੈ। ਉਹ ਨਹੀਂ, ਨਹਿਰ ਦੀ ਸੈਂਟਰ ਲਾਈਨ ਤੋਂ ਜ਼ਿਆਦਾ ਹੁੰਦਾ ਨਾ, ਤੇ ਜਿਹੜਾ ਉਸ ਹਿਸਾਬ ਨਾਲ ਉਹਨਾਂ ਨੇ ਕੀਤਾ ਹੋਇਆ। ਬਾਕੀ ਅਸੀਂ ਮੌਕਾ ਦੇਖਣਾ ਹੈ, ਮੌਕੇ ਦੇਖ ਕੇ ਜੇ ਸਾਨੂੰ ਲੱਗੂਗਾ ਇੱਥੇ, ਅਸੀਂ ਉਹਨਾਂ ਤੇ ਐਕਸ਼ਨ ਹੋਊ ਲਵਾਂਗੇ।
ਮਿੱਟੀ ਸਰ ਵੇਚੀ ਗਈ ਸੀਗੀ ਉਹ ਕਿਵੇਂ ਜਿਹੜੀ ਉੱਥੋਂ
ਦਰਖਤਾਂ ਦੀ
ਨਹੀਂ, ਮਿੱਟੀ ਵੇਚੀ ਨਹੀਂ ਗਈ ਸੀ।
ਪੱਟ ਹੋਈ ਆ?
ਐਕਚੁਅਲੀ ਜਿਹੜੇ ਮੇਰੇ ਕੋਲ ਰਿਪੋਰਟ ਆਈ ਹੈ ਨਾ, ਉਹ ਤਾਂ ਉਹਨੇ ਬੰਨ ਇੱਕ ਅੱਗੇ ਬਣਾ ਕੇ ਨਾ ਪਾਣੀ ਕੱਢਣਾ ਸੀਗਾ, ਉਹ ਉਹਦੇ ਤੇ ਸੀਗਾ। ਪਰ ਕੁਝ ਲੋਕਾਂ ਨੇ ਕਿਹਾ ਕਿ ਵੀ ਇਹਦੇ ਵਿੱਚ ਇੱਕ ਦੋ ਟਰਾਲੀਆਂ ਫੜੀਆਂ ਵੀ ਗਈਆਂ ਨੇ, ਪਰ ਜੇ ਉਹ ਸੱਚੀਆਂ ਹੋਈਆਂ then we will take the action.
ਅ, ਦਰਖਤਾਂ ਦੀ ਗੱਲ ਕਰੀਏ ਤਾਂ ਦਰਖਤ ਪੱਟਣ ਦੀ ਮਨਜ਼ੂਰੀ ਹੈਗੀ
ਦਰਖਤ ਦੀਆਂ ਨਾ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਸੀ, ਦਰਖਤ ਦੀਆਂ ਨਾ ਪਾਣੀ ਚੱਲਣ ਦੇ ਨਾਲ ਇਹਦੀਆਂ ਜਿਹੜੀਆਂ ਜੜ੍ਹਾਂ ਨੇ ਉਹ ਨਿਕਲੀਆਂ ਹੋਈਆਂ ਨੇ ਕਾਫੀ ਜਗ੍ਹਾ ਤੇ, ਹੁਣ ਵੀ ਤੁਸੀਂ ਦੇਖਦੇ ਹੋ ਨਿਕਲੀਆਂ ਹੋਈਆਂ ਨੇ ਜਾਂ ਕੋਈ ਡਿੱਗੇ ਵੀ ਪਏ ਨੇ ਇਹਦੇ ਵਿੱਚ, ਠੀਕ ਹੈ। ਜੇ ਕੋਈ ਮੈਂ ਇਹੋ ਜਿਹੀ ਨਿਗਾਹ ਦੇ ਵਿੱਚ ਆਉਂਦਾ ਵੀ ਦਰਖਤ ਅਹ, ਤੋੜਿਆ ਗਿਆ ਜਾਂ ਸੁੱਟਿਆ ਗਿਆ, ਨਹੀਂ, ਅਸੀਂ ਅਸੀਂ ਦਰਖਤ ਕੋਈ ਸਿੱਟਣ ਦੀ ਮਨਜ਼ੂਰੀ ਅਸੀਂ ਨਾ ਹੀ ਸਿੱਟਣ ਦੀ ਕੋਈ ਮਨਸ਼ਾ ਸਾਡੀ, ਨਾ ਹੀ ਅਸੀਂ ਸਿੱਟਣਾ ਦਰਖਤ।
ਸਰ? ਮਨਜ਼ੂਰੀ ਹੈ ਜਾਂ ਨਹੀਂ ਹੈ?
ਜੇ ਕੋਈ ਇਹ ਅਸੀਂ ਇਹ ਅਸੀਂ ਦੇਖ ਦੇਖ ਕੇ ਵੀ ਕਿੱਥੇ ਡਿੱਗਿਆ ਹੋਇਆ ਤੇ ਅਸੀਂ ਉਹਦੇ ਰਿਐਕਸ਼ਨ
ਇਹ ਇਸ ਦਾ ਮਤਲਬ ਇਹ ਇਸ ਦਾ ਮਤਲਬ ਇਹ ਆ ਵੀ ਤੁਸੀਂ ਜਿਹੜੀ ਦਰਖਤ ਪੱਟਣ ਦੀ ਮਨਜ਼ੂਰੀ ਤੁਹਾਡੇ ਕੋਲ ਹੈ ਨਹੀਂ, ਪਰ ਫਿਰ ਵੀ ਦਰਖਤ ਜਿਹੜੇ ਪੱਟੇ ਗਏ ਨੇ।
ਅਸੀਂ ਦਰਖਤ ਅਸੀਂ ਦਰਖਤ ਅਸੀਂ ਦਰਖਤ ਵੱਢਣ ਦਾ ਇਹ ਰੀਚ ਦੇ ਵਿੱਚ ਸਾਡਾ ਕੋਈ ਉਹ ਨਹੀਂ ਹੈਗਾ ਵੀ ਮਨਸ਼ਾ ਨਹੀਂ ਹੈ ਵੀ ਅਸੀਂ ਅਹ, ਵੀ ਦਰਖਤ ਦੇ ਵਿੱਚ ਵੱਢਣਾ ਹੈ।
ਪਰ ਦਰਖਤ ਤਾਂ ਉੱਥੇ
ਤੁਸੀਂ ਨਾ ਜੀ ਇੱਥੋਂ ਵੀ ਦਰਖਤ ਖੜ ਕੇ ਦੇਖ ਸਕਦੇ ਹੋ, ਉਹ ਦੇਖੋ ਵਿੱਚ ਡਿੱਗੇ ਹੋਏ ਦਰਖਤ ਨੇ, ਉਧਰਲੇ ਪਰਲੇ ਪਾਸੇ ਲਾਇਓ ਜਰਾ ਕੈਮਰਾ ਉਧਰ,
ਜੇ ਕੋਈ ਕਿਸੇ ਨੇ ਵੱਢਿਆ ਗਿਆ, ਦੇਖ ਸਕਦੇ ਹੋ, ਉਹ ਦੇਖੋ ਸਾਹਮਣੇ ਜੜਾ ਜਿਹੜਾ ਉਹ ਦੇਖੋ ਜੜਾ
ਨਵੇਂ ਤੇ ਪੁਰਾਣੇ ਦਾ ਫਰਕ ਹੁੰਦਾ ਭਾਜੀ,
ਉਹ
ਉਹ ਦੇਖੋ ਤੁਸੀਂ।
ਉਹ ਤੁਹਾਨੂੰ ਵੀ ਦਿਖਦੇ ਨੇ ਤੇ ਉੱਥੇ ਮੌਕੇ ਦੀਆਂ ਤਸਵੀਰਾਂ
ਸਾਹਮਣੇ ਦੇਖੋ ਨਾ।
ਉਹ ਜਿਹੜੀਆਂ ਕਈ ਐ ਨਾ ਜੀ, ਕਈ
ਵੀ ਬਿਆਨ ਕਰਦੀਆਂ ਨੇ।
ਅਸੀਂ ਅਸੀਂ ਬਾਕੀ ਉਹਦਾ ਮੌਕਾ ਦੇਖ ਕੇ ਜੇ ਕੋਈ ਇਹੋ ਜਿਹਾ ਸਾਨੂੰ ਲਿਖਿਆ, ਅਸੀਂ they will take the action against
ਵਾਰੀ ਛੋਟੀ ਝਾੜੀਆਂ ਹੁੰਦੀਆਂ ਉਹਨਾਂ ਡਿੱਗ ਜਾਂਦੀਆਂ ਨੇ।
ਡਿੱਗੇ ਦਰਖਤ ਦਾ ਤਾਂ ਪਤਾ ਹੀ ਲੱਗ ਜਾਂਦਾ, ਪਾਣੀ ਪੁਰਾਣਾ ਡਿੱਗਿਆ ਹੋਇਆ।
ਜਿਹਨੇ ਵੀ ਡਿੱਗਿਆ, ਚਾਹੇ ਉਹਦੇ ਅਗੇਂਸਟ ਉਹ ਵੀ।